ਤਾਂ ਤੋਂ ਜ਼ਮੀਨਾਂ ਡਿਵੈਲਪਮੈਂਟ ਦੇ ਨਾਮ ਹੇਠ ਲੈ ਕੇ ਅਰਬਨ ਅਸਟੇਟਾਂ ਬਣਾਉਣ ਦੀ ਪੂਰੀ ਤਿਆਰੀ ਹੈ ਆਖਿਰੋ ਕਿਹੜੇ ਕਿਹੜੇ ਪਿੰਡ ਹੋਣਗੇ ਜਿਨ੍ਹਾਂ ਦੀਆਂ ਜ਼ਮੀਨਾਂ ਐਕਵਾਇਰ ਹੋਣਗੀਆਂ ਆਓ ਜਾਣਦੇ ਹਾਂ ਪੰਜਾਬ ਸਰਕਾਰ ਦੇ ਵੱਲੋਂ ਰਾਜ ਭਰ ਦੇ ਵਿੱਚ ਨਵੇਂ ਅਰਬਨ ਅਸਟੇਟ ਬਣਾਉਣ ਦਾ ਐਲਾਨ ਹੋ ਚੁੱਕਿਆ ਜਿਸ ਦੇ ਤਹਿਤ ਗਰੇਟਰ ਲੁਧਿਆਣਾ ਏਰੀਆ ਡਿਵੈਲਪਮੈਂਟ ਅਥਾਰਟੀ ਗਲਾਡਾ ਦੇ ਰਾਹੀਂ ਲੁਧਿਆਣਾ ਜ਼ਿਲ੍ਹੇ ਦੇ ਦਰਜਨਾ ਪਿੰਡਾਂ ਦੀ 24311 ਏਕੜ ਜ਼ਮੀਨ ਐਕਵਾਇਰ ਹੋਵੇਗੀ ਗਲਾਡਾ ਕਾਰਜਕਾਰੀ ਕਮੇਟੀ ਵੱਲੋਂ ਮੁੱਖ ਸਕੱਤਰ ਪੰਜਾਬ ਦੀ ਗਵਾਹੀ ਹੈ ਪੰਜਾਬ ਸਿਵਲ ਸਕੱਤਰੇਤ ਚੰਡੀਗੜ੍ਹ ਵਿਖੇ ਮੀਟਿੰਗ ਚ ਗਲਾਡਾ ਵੱਲੋਂ ਲੁਧਿਆਣਾ ਦੀ 24311 ਏਕੜ ਜ਼ਮੀਨ ਐਕਵਾਇਰ ਕਰਕੇ ਨਮੀਆਂ ਅਰਬਨ ਅਸਟੇਟਾਂ ਵਿਕਸਿਤ ਕਰਨ ਲਈ ਵਿਚਾਰ ਹੋਈਏ ਗ੍ਰੇਟਰ ਲੁਧਿਆਣਾ ਏਰੀਆ ਡਵੈਲਪਮੈਂਟ ਅਥਾਰਟੀ ਦੀ 17ਵੀ ਤੋਂ ਬਾਅਦ 18ਵੀ ਮੀਟਿੰਗ ਨੇ ਜ਼ਿਲ੍ਹਾ ਭਰ ਦੇ ਖੇਤ ਮਾਲਕਾਂ ਕਿਸਾਨ ਕਿਸਾਨਾਂ ਤੇ ਖੇਤ ਮਜ਼ਦੂਰਾਂ ਚ ਤਰਥੱਲੀ ਮਚਾ ਦਿੱਤੀ ਹੈ ਕਿਉਂਕਿ ਜਿਹੜੀ ਜ਼ਮੀਨ ਐਕਵਾਇਰ ਹੋਣ ਜਾ ਰਹੀ ਹੈ ਉਹ ਵਾਹੀ ਯੂਕੇ ਗਲਾਡਾ ਦੇ ਵਿਕਸਿਤ ਖੇਤਰ ਚ ਨਵੀਆਂ ਅਰਬਨ ਅਸਟੇਟਾਂ ਵਿਕਸਿਤ ਕਰਨ ਦੇ ਲਈ ਜ਼ੋਨ 1 ਜ਼ਮੀਨ ਐਕਵਾਇਰ ਲਈ ਪਿੰਡ ਬੱਗਾਕਲਾਂ ਨੂਰਪੁਰ ਬੇਟ ਗੜਾ ਤੇ ਮਲਕਪੁਰ ਜ਼ਿਲ੍ਹਾ ਲੁਧਿਆਣਾ ਰਕਵਾ 25 2352.49 ਏਕੜ ਮੀਟਿੰਗ ਚ ਉਪਰੋਕਤ ਕਮੇਟੀ ਵੱਲੋਂ ਗਲਾਡਾ ਦੀ ਤਜਵੀਜ਼ ਨੂੰ ਵਿਚਾਰਿਆ ਗਿਆ। ਜ਼ੋਨ 2 ਜ਼ਮੀਨ ਐਕਵਾਇਰ ਕਰਨ ਲਈ ਪਿੰਡ ਬੀਰਮੀ ਬਸੈਮੀ ਫਾਗਲਾ ਦਾਖਾ ਇਸੇਵਾਲ ਪੱਟੀਆਂ ਟਾਹਾਂ ਰਕਬਾ 3560.2 ਏਕੜ ਐਕਵਾਇਰ ਦੀ ਤਜਵੀਜ਼ ਵੀ ਪ੍ਰਵਾਨ ਹੋਈ ਏ ਜ਼ੋਨ 3 ਪਿੰਡ ਦਾਖਾ ਗਹੌਰ ਪਨੋੜ ਜ਼ਿਲ੍ਹਾ ਲੁਧਿਆਣਾ ਰਕਬਾ 1893.68 ਏਕੜ ਜ਼ੋਨ 4 ਤਰੀਕੇ ਝਾਂਡੇ ਲਲਤੋਂਖੁਰਦ ਬੱਦੋਵਾਲ ਹਸਨਪੁਰ ਰਕਬਾ 2450.99 ਏਕੜ ਜ਼ੋਨ 5 ਹਸਨਪੁਰ ਪਨੋਹੜ ਪਮਾਲ ਬੱਦੋਵਾਲ ਜ਼ਿਲ੍ਹਾ ਲੁਧਿਆਣਾ ਰਕਬਾ 2680.99 ਏਕੜ ਜ਼ੋਨ 6 ਪਿੰਡ ਪਮਾਲੀ ਸ਼ੋਕਰਾਂ ਮਨਸੂਰਾ ਰਤਨ ਲਲਤੋਂ ਕਲਾਂ ਖੰਡੂਰ ਜ਼ਿਲ੍ਹਾ ਲੁਧਿਆਣਾ ਰਕਬਾ 2160.74 ਏਕੜ ਜ਼ੋਨ 7 ਪਿੰਡ ਬੱਲੋਵਾਲ ਨਾਰੰਗਵਾਲ ਜੋਧਾਂ ਰਤਨ ਮਨਸੂਰਾ ਦੁੱਲੋ ਕਲਾਂ ਮਨਸੂਰਾ ਸ਼ਹਿਜ਼ਾਦ ਖੇੜੀ ਝਮੇੜੀ ਦੁੱਲੋ ਖੁਰਦ ਲਲਤੋਂ ਕਲਾਂ ਰਕਬਾ 3624.25 ਏਕੜ ਜ਼ੋਨ 8 ਪਿੰਡ ਚੱਕ ਕਲਾਂ ਚੰਗਣ ਕੈਲਪੁਰ ਦਾਖਾਂ ਰੁੜਕਾ ਖੰਡੂਰ ਪਮਾਲ ਟੈਪਈ ਜ਼ਿਲ੍ਹਾ ਲੁਧਿਆਣਾ ਰਕਬਾ 3599.81 ਏਕੜ ਏਜੰਡਾ 12 ਐਕਵਾਇਰ ਕਰਨ ਸੰਬੰਧੀ ਪਿੰਡ ਅਲੀਗੜ ਪੋਨਾ ਅਗਵਾੜ ਗੁਜਰਾ ਮਲਕ ਤਹਿਸੀਲ ਤੇ ਜ਼ਿਲ੍ਹਾ ਲੁਧਿਆਣਾ ਰਕਬਾ 500 10 ਏਕੜ ਅਜੰਡਾ 13 ਤਹਿਸੀਲ ਸਮਰਾਲਾ ਦੇ ਪਿੰਡ ਬਾਲਿਓ ਰਕਬਾ 250 ਏਕੜ ਤੋਂ ਇਲਾਵਾ ਜ਼ਿਲ੍ਹਾ ਮੋਗਾ ਰਕਬਾ 542 ਏਕੜ ਦੇ ਲਈ ਪਿੰਡ ਚੁਗਾਵਾਂ ਰੌਲੀ ਰੌਲੀ ਸਵਾਦ ਖੇੜਾ ਸਵਾਦ ਬੁੱਗੀਪੁਰਾ ਪੰਘੇਰੀਆਂ ਤਲਵੰਡੀ ਦੀ ਜ਼ਮੀਨ ਗਲਾਡਾ ਵੱਲੋਂ ਅਕਵਾਇਰ ਕਰਨ ਦੀ ਤਜਵੀਜ਼ ਨੂੰ ਅਪਰੋਕਤ ਮੀਟਿੰਗਾਂ 'ਚ ਵਿਚਾਰਿਆ ਗਿਆ ਗ੍ਰੇਟਰ ਲੁਧਿਆਣਾ ਵਿਕਾਸ ਅਥਾਰਟੀ ਦੀ ਅਗਲੀ ਮੀਟਿੰਗ 'ਚ ਅਪਰੋਕਤਾਂ ਪਰਵਾਨੀਆਂ ਤੇ ਜ਼ਮੀਨ ਅਕਵਾਇਰ ਦੀ ਮੋਹਰ ਲੱਗ ਗਈ ਤਾਂ ਲੁਧਿਆਣਾ ਜ਼ਿਲ੍ਹੇ ਦੀ ਆਧ ਨਾਲੋਂ ਵੱਧ ਵਾਹੀਯੋਗ ਜ਼ਮੀਨ ਵਿਕਾਸ